ਮੇਰੇ ਵਿਆਹ ਨੂੰ ਐਤਕੀ ਚਾਰ ਸਾਲ ਹੋਏ ਨੇ। ਮੇਰੇ ਬੇਟੇ ਨੂੰ ਵੀਹ ਜੂਨ ਨੂੰ ਹੋਇਆ ਸੀ। ਉਹ ਜਦੋਂ ਹੋਇਆ ਸੀ, ਪਹਿਲੇ ਦਿਨ ਤਾਂ ਠੀਕ ਠਾਕ ਸੀ, ਪਰ ਦੂਸਰੇ ਦਿਨ ਉਹਨੂੰ ਪਹਿਲਾਂ ਫੀਵਰ ਹੋਇਆ ਸੀ ਅਤੇ ਉਸ ਤੋਂ ਬਾਅਦ ਜਦੋਂ ਡਾਕਟਰ ਨੇ ਦਿਖਾਇਆ ਤਾਂ ਉਹਨਾਂ ਨੇ ਫਿਰ ਵੱਡੀ ਪ੍ਰੋਬਲਮ ਦੱਸਤੀ ਉਹਦੀ। ਉਹਦੇ ਹਾਰਟ ਦੀ ਪ੍ਰੋਬਲਮ ਇੱਕ ਛੇਕ ਸੀ ਅਤੇ ਉਹਦੇ ਜਿਹੜੀਆਂ ਹਾਰਟ ਦੀਆਂ ਪਾਈਪਾਂ ਸੀ ਨਾ, ਉਹਨਾਂ 'ਚ ਪ੍ਰੋਬਲਮ ਸੀ। ਦੋ ਦਿਨ ਦਾ ਸੀ। ਮੇਰਾ ਵੀ ਉਦੋਂ ਆਪਰੇਟ ਹੋਇਆ ਸੀ, ਮੈਨੂੰ ਵੀ ਜ਼ਿਆਦਾ ਗੱਲਬਾਤ ਨਹੀਂ ਦੱਸੀ ਆਪਰੇਟ ਦਾ ਕਰਕੇ, ਅਤੇ ਇਹਦਾ ਕਰਕੇ ਉਹਦੇ ਪਾਪਾ, ਦਾਦੀ ਮੰਮਾ, ਜ਼ਿਆਦਾ ਪਰਿਵਾਰ ਨੂੰ ਪਤਾ ਹੈ, ਮੈਨੂੰ ਘੱਟ ਪਤਾ ਸੀ ਉਦੋਂ। ਇਹਦੀ ਜ਼ਿਆਦਾ ਪ੍ਰੋਬਲਮ ਆ ਗਈ, ਉਹਦਾ ਕਰਕੇ ਫਿਰ ਪੈਸਿਆਂ ਦੀ ਵੀ ਡਾਕਟਰਾਂ ਨੇ ਜ਼ਿਆਦਾ ਦੱਸਿਆ, ਇਲਾਜ ਜ਼ਿਆਦਾ ਮਹਿੰਗਾ ਸੀ, ਜਿੱਦਾਂ ਕਿ ਲੱਖਾਂ ਦੇ ਨਾਲ, ਅਤੇ ਇੰਨੇ ਪੈਸੇ ਅਸੀਂ ਅਰੇਂਜ ਨਹੀਂ ਕਰ ਸਕਦੇ। ਮੇਰੇ ਹਸਬੈਂਡ ਮਿਲ 'ਚ ਡਰਾਈਵਰ ਨੇ ਅਤੇ ਇੰਨਾ ਪੈਸਾ ਨਹੀਂ ਅਰੇਂਜ ਕਰ ਸਕਦੇ। ਫਿਰ ਸਾਨੂੰ khalsaaid ਦਾ ਪਤਾ ਲੱਗਿਆ ਅਤੇ ਉਹਨਾਂ ਨੇ ਫਿਰ ਸਾਡੀ ਮਦਦ ਕੀਤੀ ਅਤੇ ਉਹਦੇ ਕਾਰਨ ਸਾਡੇ ਬੱਚੇ ਦੀ ਜਿਹੜੀ ਜਾਨ ਬਚੀ ਅਤੇ ਉਹ ਸਾਡੇ ਕੋਲ ਹੱਸਦਾ ਖੇਡ ਖੇਡਦਾ ਹੈ ਅੱਜ ਸਾਡੀ ਗੋਦੀ ਵਿੱਚ। ਇਹ ਤਾਂ khalsaaid ਵਾਲਿਆਂ ਦੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you Khalsa aid ਦਾ।
ਰਿਹਾ ਉਹਨਾਂ ਦੀ ਮਦਦ ਨਾਲ ਸਾਡਾ ਅੱਜ ਬੱਚਾ ਸਾਡੀ ਗੋਦੀ ਦੇ ਵਿੱਚ ਹੈ ਜੀ। ਅਸੀਂ khalsaaid ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰੀਆ ਉਹਨਾਂ ਦਾ।